ਤੁਹਾਨੂੰ ਬਹੁਤ ਸਾਰੀਆਂ ਮੁਬਾਰਕਾਂ, ਬਹੁਤ ਬਹੁਤ ਮੁਬਾਰਕਾਂ ਔਰ ਸਭ ਤੋਂ ਵੱਡੀਆਂ ਮੁਬਾਰਕਾਂ ਬੀਜੇਪੀ ਦੇ ਉਹਨਾਂ ਵਰਕਰਸ ਨੂੰ ਜਿਹੜੇ ਆਸ਼ਿਕ ਨੇ ਬੀਜੇਪੀ ਦੇ, ਜਿਹੜੇ ਸਮਰਪਿਤ ਨੇ ਬੀਜੇਪੀ ਨੂੰ, ਕਿਉਂਕਿ ਰਾਮ ਮੰਦਿਰ ਦੇ ਨਿਰਮਾਣ ਦੀ ਸੇਵਾ ਜਿਹੜੀ ਆ ਉਹ ਬੀਜੇਪੀ ਦੇ ਹਿੱਸੇ ਆਈ ਆ। ਇੱਕ ਵਾਰ ਬੀਜੇਪੀ ਦੇ ਨਾਮ ਤੇ ਜ਼ੋਰਦਾਰ ਤਾੜੀਆਂ। ਰੱਬ ਸੱਚੇ ਮੂਹਰੇ ਅਰਦਾਸ ਕੇ ਜਿਹੜੇ ਆਸਥਾ ਰੱਖਦੇ ਨੇ ਉਹ ਮੰਦਿਰ ਦੇ ਦਰਸ਼ਨ ਕਰਨ, ਰਾਮ ਜੀ ਦੇ ਦਰਸ਼ਨ ਕਰਨ ਪਹੁੰਚੇ। ਬਹੁਤ ਮਿਹਰਬਾਨੀ ਦਾਤਾ। ਪਰ ਅਰਦਾਸ ਜਿਹੜੇ ਨਹੀਂ ਪਹੁੰਚ ਸਕੇ ਉਹ ਬਹੁਤ ਛੇਤੀ ਉਹਨਾਂ ਨੂੰ ਸੁਮੱਤ ਬਖਸ਼ੋ ਕਿ ਉਹ ਪਿਆਰੇ ਰਾਮ ਜੀ ਦੇ ਦਰਸ਼ਨ ਕਰਨ ਅਯੋਧਿਆ ਪਹੁੰਚਣ। ਮਾਹੌਲ ਗਰਮ ਹੈ। ਇੱਕ ਤਰੀਕ ਨੂੰ ਵੋਟਾਂ ਨੇ। ਇੱਕ ਵੋਟਾਂ ਭਾਰਤ ਦੇ ਭਵਿੱਖ ਦੀਆਂ ਨੇ। ਇਹ ਇਸ ਕਰਕੇ ਨਹੀਂ ਕਿ ਕਰਨੈਲ ਨੇ ਇੱਧਰ ਪਾਈਆਂ ਨੇ ਤੇ ਜਰਨੈਲ ਨੇ ਇੱਧਰ ਪਾਉਣੀਆਂ ਨੇ। ਇਹ ਵੋਟ ਆਪਣੀ ਹੋਂਦ ਦੀ ਆ, ਸਾਡੇ ਭਵਿੱਖ ਦੀ ਆ, ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਭਵਿੱਖ ਦੀ ਹੈ। ਤੇ ਵੋਟ ਭਾਰਤ ਦੇ ਨਕਸ਼ੇ ਦੀ ਹੈ, ਕਿਉਂਕਿ ਦੁਨੀਆ ਦੇਖ ਰਹੀ ਹੈ ਕਿ ਭਾਰਤ ਦੀਆਂ ਕਿਹੜੀਆਂ ਪਾਲਿਸੀਜ਼ ਨੂੰ ਲੋਕਾਂ ਨੇ ਪਸੰਦ ਕੀਤਾ। ਦਸ ਸਾਲ ਦੀ ਉਹ ਤਰੱਕੀ ਜਿਹੜੀ ਮੈਂ ਦੇਖ ਰਿਹਾ ਜਿਹੜੀ ਮੈਂ ਦੇਖ ਰਿਹਾ ਮੈਂ ਇੱਕ ਕਿਸਾਨ ਪਰਿਵਾਰ ਦੇ ਨਾਲ ਸੰਬੰਧ ਰੱਖਦਾ, ਖੁਦ ਖੇਤੀ ਨਾਲ ਜੁੜਿਆ ਹੋਇਆ, ਜੱਟ ਸਿੱਖ ਹਾਂ, ਪਰ ਮੈਂ ਕਾਰਕੁਨ ਇੱਕ ਅਦਨਾ ਸਿਪਾਹੀ ਹਾਂ ਬੀਜੇਪੀ ਦਾ, ਸਿਰਫ ਇਸ ਕਰਕੇ ਕਿ ਮੇਰੇ ਭਾਰਤ ਸਰਕਾਰ ਨੇ ਮੇਰੇ ਭਾਰਤ ਨੂੰ ਦਸ ਸਾਲ ਦੇ ਵਿੱਚ ਉੱਥੇ ਪਹੁੰਚਾਇਆ ਸ਼੍ਰੀ ਨਰਿੰਦਰ ਭਾਈ ਮੋਦੀ ਨੇ, ਜਿਹਦਾ ਕਦੇ ਅਸੀਂ ਸੁਪਨਾ ਨਹੀਂ ਸੀ ਲੈ ਸਕਦੇ।
ਭਾਰਤੀ ਜਨਤਾ ਪਾਰਟੀ।
ਕਿਉਂਕਿ ਮੈਨੂੰ ਸਭ ਤੋਂ ਵੱਡੀ ਖੁਸ਼ੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀ ਕਰਕੇ ਜਾਣ ਨੂੰ ਤਿਆਰ ਆ ਕਿ ਦੁਨੀਆ ਦਾ ਸਭ ਤੋਂ ਉੱਚਾ ਏਅਰਪੋਰਟ, ਦੁਨੀਆ ਦਾ ਸਭ ਤੋਂ ਉੱਚੀ ਚੋਟੀ ਤੇ ਏਅਰਪੋਰਟ ਥੁਆਇਸ ਦੇ ਵਿੱਚ ਹੈ, ਲਦਾਖ ਦੇ ਵਿੱਚ ਹੈ, ਜਿੱਥੇ ਅਸੀਂ ਸਿਵਲੀਅਨ ਲੋਕ ਨਹੀਂ ਜਾ ਸਕਦੇ, ਸਿਰਫ ਫੌਜ ਜਾ ਸਕਦੀ ਹੈ। ਪਰ ਮੇਰੇ ਕੁਝ ਰਿਸ਼ਤੇਦਾਰ ਸੀ, ਉਹਨਾਂ ਕਰਕੇ ਮੈਂ ਉੱਥੇ ਜਾਣ ਦਾ ਮੈਨੂੰ ਮੌਕਾ ਮਿਲਿਆ। ਤੇਰਾਂ ਸਾਲ ਪਹਿਲਾਂ ਸਾਡਾ ਇੱਕ ਕਮਾਂਡੋ, ਤੇਰਾਂ ਸਾਲ ਪਹਿਲਾਂ ਇੱਕ ਕਮਾਂਡੋ ਬਿਆਲੀ ਤੋਂ ਸੰਤਾਲੀ ਕਿਲੋ ਭਾਰ ਚੱਕ ਕੇ ਥੁਆਇਸ ਜਹਾਜ਼ ਉਤਰ ਕੇ, ਚਿੱਟਾ ਸੂਟ ਪਾ ਕੇ, ਸਨੋ ਸੂਟ ਜਿਹੜਾ ਹੁੰਦਾ, ਤਿੰਨ ਦਿਨ ਤੁਰ ਕੇ ਉੱਤੇ ਜਾਂਦਾ ਸੀ ਤੇ ਜਿੱਥੇ ਚੋਟੀ ਤੇ ਬਹਿੰਦਾ ਸੀ ਉੱਥੇ ਸਾਹਮਣੇ ਚੀਨ ਦਾ ਬਾਰਡਰ ਸੀ। ਚੀਨ ਦੇ ਲੋਕ ਉੱਥੇ ਘਰ ਵਸਾਈ ਬੈਠੇ ਸੀ, ਟਰੱਕ ਚੱਲਦੇ ਸੀ। ਮਾਫ ਕਰਨਾ, ਤੇਰਾਂ ਸਾਲ ਦੇ ਵਿੱਚ ਪਹਿਲੇ ਤਿੰਨ ਸਾਲ ਕੁਛ ਕੋਈ ਤਰੱਕੀ ਨਹੀਂ ਹੋਈ। ਪਿਛਲੇ ਦਸ ਸਾਲ ਦੇ ਵਿੱਚ ਇੰਨੀ ਕੁ ਤਰੱਕੀ ਹੋਈ ਆ ਕਿ ਜਿੱਥੇ ਸਾਡਾ ਜਵਾਨ ਤੁਰ ਕੇ ਤਿੰਨ ਦਿਨ ਦੇ ਵਿੱਚ ਪਹੁੰਚਦਾ ਸੀ, ਉੱਥੇ ਸਾਡੀਆਂ ਸਕੱਡ ਮਿਜ਼ਾਈਲਸ ਲੱਗੀਆਂ ਹੋਈਆਂ ਨੇ। ਇਹ ਭਾਰਤੀ ਜਨਤਾ ਪਾਰਟੀ ਹੈ, ਨਰਿੰਦਰ ਭਾਈ ਮੋਦੀ ਹੈ, ਸਾਡਾ ਭਵਿੱਖ ਹੈ। ਸੋ ਆਉਣ ਵਾਲੀ ਇੱਕ ਤਰੀਕ ਨੂੰ ਤੁਸੀਂ ਆਪ ਦੀਆਂ ਨਸਲਾਂ ਦੇ ਭਵਿੱਖ ਨੂੰ ਵੋਟ ਪਾਉਣੀ ਹੈ।
ਨਰਿੰਦਰ ਮੋਦੀ ਜਿੰਦਾਬਾਦ, ਨਰਿੰਦਰ ਮੋਦੀ ਜਿੰਦਾਬਾਦ, ਭਾਰਤੀ ਜਨਤਾ ਪਾਰਟੀ ਜਿੰਦਾਬਾਦ।
ਮੌਸਮ ਗਰਮ ਹੈ, ਆਪਣਾ ਖਿਆਲ ਰੱਖਿਓ, ਆਪਣੀ ਸਿਹਤ ਦਾ ਖਿਆਲ ਰੱਖਿਓ। ਸਪੈਸ਼ਲੀ ਮੇਰੀਆਂ ਭੈਣਾਂ ਅੱਗੇ ਤਾਕੀਦ, ਭੈਣਾਂ ਨੂੰ ਮੈਂ ਕਹਿਣਾ ਕਿ ਪਹਿਲਾਂ ਮਤਦਾਨ, ਫੇਰ ਜਲਪਾਨ। ਸਵੇਰ ਦੀ ਰੋਟੀ ਦੋ ਘੰਟੇ ਲੇਟ ਕਰ ਦਿਓ, ਪਰ ਸਵੇਰੇ ਵੋਟ ਪਾਉਣ ਜ਼ਰੂਰ ਜਾਇਓ। ਯਾਦ ਰੱਖਿਓ ਕਿ ਅਮਰੀਕਾ ਵਰਗੀ ਤਾਕਤ ਦੇ ਤਿੰਨ ਰਾਸ਼ਟਰਪਤੀ ਸਿਰਫ ਇੱਕ ਵੋਟ ਤੇ ਜਾਂ ਜਿੱਤੇ ਨੇ ਜਾਂ ਹਾਰੇ ਨੇ, ਇੱਕ ਵੋਟ ਨਾਲ। ਸੋ ਤੁਹਾਡੀ ਇੱਕ ਇੱਕ ਵੋਟ ਸਹਾਈ ਹੈ, ਇੱਕ ਇੱਕ ਵੋਟ ਦਾ ਫਾਇਦਾ ਹੈ। ਇੱਕ ਇੱਕ ਵੋਟ ਜੇ ਨਾ ਪਾਈ ਤਾਂ ਤੁਸੀਂ ਆਪਣੇ ਆਪ ਨਾਲ ਇਨਸਾਫ ਨਹੀਂ ਕਰ ਰਹੇ, ਤੁਸੀਂ ਆਉਣ ਵਾਲੀਆਂ ਨਸਲਾਂ ਨਾਲ ਇਨਸਾਫ ਨਹੀਂ ਕਰ ਰਹੇ। ਲੜਾਈ, ਮੈਂ ਅੱਜ ਕਹਿੰਦਾ, ਦੀਪ ਸਿੱਧੂ ਦੇ ਲਫ਼ਜ਼ਾਂ ਨੂੰ ਮੈਂ ਦੁਹਰਾਉਣਾ ਇੱਥੇ ਖੜ ਕੇ ਕਿ ਲੜਾਈ ਹੁਣ ਭਾਰਤ ਦੀ ਹੋਂਦ ਦੀ ਹੈ। ਇਹ ਲੜਾਈ ਭਾਰਤ ਦੇ ਭਵਿੱਖ ਦੀ ਹੈ, ਉਹਦੀ ਹੋਂਦ ਦੀ ਹੈ। ਦੁਨੀਆ ਦੇ ਨਕਸ਼ੇ ਦੇ ਉੱਤੇ ਭਾਰਤ ਨੂੰ ਕਿਵੇਂ ਦੇਖਿਆ ਜਾਣਾ, ਇਹ ਤੁਸੀਂ ਤੈਅ ਕਰਨਾ, ਇਹ ਤੁਸੀਂ ਤੈਅ ਕਰਨਾ ਭਾਰਤ ਦਾ ਭਵਿੱਖ ਕੀ ਹੋਏਗਾ। ਭਾਰਤ ਕਿਹੜੇ ਕਿਹੜੇ ਮੁਲਕਾਂ ਦੇ ਨਾਲ ਸਾਡੀ, ਅਸੀਂ ਕਹਿ ਦਿੰਦੇ ਹਾਂ ਕਿ ਦੋ ਮੁਲਕਾਂ ਦੇ ਨਾਲ ਸਾਡੀ, ਸੱਤ ਅੱਠ ਮੁਲਕਾਂ ਦੇ ਨਾਲ ਸਾਂਝ ਹੈ ਜਿੱਥੇ ਸਾਡੇ ਬਾਰਡਰ ਲੱਗਦੇ ਨੇ। ਕਦੇ ਸੋਚਿਓ, ਸਭ ਤੋਂ ਲੰਬਾ ਬਾਰਡਰ ਬੰਗਲਾਦੇਸ਼ ਨਾਲ ਲੱਗਦਾ ਸਾਡਾ ਇੰਡੀਆ ਦਾ, ਔਰ ਸ੍ਰੀਲੰਕਾ ਦੇ ਵਿੱਚ ਚਾਈਨਾ ਆ ਕੇ ਬੈਠ ਗਿਆ। ਇਹ ਗੱਲ ਚੰਦ ਤੇ ਜਾਣ ਦੀ ਹੈ, ਇਹ ਗੱਲ ਨਾਸਾ ਦੀ ਹੈ, ਇਹ ਗੱਲ ਪਾਕਿਸਤਾਨ ਦੇ ਨਾਲ ਪਾਣੀਆਂ ਦੀ ਟ੍ਰੀਟੀ ਖਤਮ ਹੋਣ ਦੀ ਹੈ, ਹੋਰ ਡੈਮ ਬਣਾਉਣ ਦੀ ਹੈ, ਇਹ ਗੱਲ ਸ੍ਰੀਲੰਕਾ ਦਾ ਸਾਥ ਦੇਣ ਦੀ ਆ, ਇਹ ਗੱਲ ਪਾਕਿਸਤਾਨ ਦੀਆਂ ਨਾਸਾਂ ਕੁੱਟਣ ਦੀ ਹੈ।
ਹੌਬੀ ਧਾਲੀਵਾਲ, ਹੌਬੀ ਧਾਲੀਵਾਲ।
ਸੋ ਵੀਰੋ ਸੋ ਵੀਰੋ ਆਉਣ ਵਾਲੀ ਇੱਕ ਤਰੀਕ ਨੂੰ ਆਪਣਾ ਆਪਣਾ ਕੀਮਤੀ ਵੋਟ ਸ਼੍ਰੀ ਨਰਿੰਦਰ ਭਾਈ ਮੋਦੀ ਨੂੰ ਪਾਉਣਾ, ਕਮਲ ਦੇ ਫੁੱਲ ਦੇ ਨਿਸ਼ਾਨ ਨੂੰ ਪਾਉਣਾ। ਅਬ ਕੀ ਬਾਰ, ਅਬ ਕੀ ਬਾਰ, ਅਬ ਕੀ ਬਾਰ, ਕਿਉਂਕਿ ਭਾਰਤ ਦਾ ਭਵਿੱਖ ਤੁਸੀਂ ਵੀ ਦੇਖੋਗੇ, ਮੈਂ ਵੀ ਦੇਖੂੰਗਾ, ਇਹ ਸੁਪਨਾ ਸਾਕਾਰ ਹੋਏਗਾ। ਸੁਪਨਾ ਬਿਲਕੁਲ ਸਾਕਾਰ ਹੋਏਗਾ ਜੇ ਭਾਰਤ ਦੇ ਵਿੱਚ ਮੋਦੀ ਦੀ ਸਰਕਾਰ ਬਣੀ। ਕਿਉਂਕਿ ਜਦੋਂ ਕਹਿੰਦੇ ਨੇ, ਮੇਰਾ ਚਿੱਤ ਤਾਂ ਕਰਦਾ, ਪਰ ਸ਼ਾਮ ਦਾ ਵੇਲਾ, ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਕਿਉਂਕਿ ਉਹ ਫੈਸਲੇ ਇੱਕ ਸਾਰ ਬੰਦਾ ਲੈ ਸਕਦਾ, ਉਹ ਫੈਸਲੇ ਜਿਹੜੇ ਭਾਰਤ ਦੇ ਹਿੱਤ ਦੇ ਵਿੱਚ ਨੇ, ਤੇ ਚਾਹੇ ਕਿਸੇ ਦੇ ਗਿੱਟੇ ਲੱਗੇ, ਚਾਹੇ ਕਿਸੇ ਦੇ ਗੋਡੇ ਲੱਗੇ, ਉਹ ਨਰਿੰਦਰ ਭਾਈ ਮੋਦੀ ਫੈਸਲੇ ਲੈ ਸਕਦਾ, ਕਿਉਂਕਿ ਨਰਿੰਦਰ ਭਾਈ ਮੋਦੀ ਹੈ ਤੋ ਮੁਮਕਿਨ ਹੈ, ਮੋਦੀ ਹੈ ਤੋ, ਮੋਦੀ ਹੈ ਤੋ। ਆਉਣ ਵਾਲੀ ਇੱਕ ਤਰੀਕ ਨੂੰ ਮੇਰੀ ਨਿੱਕੀ ਭੈਣ ਸਰਦਾਰਨੀ ਪਰਮਪਾਲ ਕੌਰ, ਤੁਹਾਡੀ ਬੀਬਾ ਪਰਮਪਾਲ ਕੌਰ, ਤੁਹਾਡੀ ਭੈਣ ਪਰਮਪਾਲ ਕੌਰ, ਉਹਨਾਂ ਨੂੰ ਹਾਈ ਕਮਾਂਡ ਨੇ ਟਿਕਟ ਦੇ ਕੇ ਨਵਾਜ਼ਿਆ। ਇਲਾਕਾ ਬਠਿੰਡਾ, ਬਠਿੰਡੇ ਇਲਾਕੇ 'ਚ ਇੱਕ ਮੈਂ ਦੋ ਗੱਲਾਂ ਤਾਂ ਜ਼ਰੂਰ ਕਹਿ ਕੇ ਜਾਊਂਗਾ ਹੁਣ, ਚਾਹੇ ਕੁਛ ਵੀ ਹੋ ਜਾਵੇ, ਕਹਿ ਹੀ ਦਵਾਂ।
ਇੱਕ ਤਾਂ ਉਹ ਸਲਾਖਾਂ ਜੀਆਂ ਦੇ ਪਿੱਛੇ ਖੜਾ ਕੇ ਬੰਦਾ, ਉਹ ਬੰਦਾ ਕੀ ਆ ਪ੍ਰਧਾਨ ਦਾ, ਉਹ ਵੱਡੇ ਵੱਡੇ ਪੋਸਟਰ ਲਾਏ ਹੋਏ ਨੇ। ਹਾਂ ਖੁਜਲੀਵਾਲ ਆ, ਭੈਣ ਨੇ ਸਹੀ ਦੱਸਿਆ। ਮੈਂ ਤਾਂ ਦੁਨੀਆ ਦਾ ਸਭ ਤੋਂ ਵੱਡਾ ਸੱਚ ਕੀ ਹੈ ਔਰ ਜਾਂ ਸਭ ਤੋਂ ਵੱਡਾ ਝੂਠ ਕੀ ਹੈ? ਭਾਈ ਸਭ ਤੋਂ ਵੱਡਾ ਝੂਠ ਇਹ ਹੈ ਤੇ ਸੱਚ ਵੀ ਇਹੀ ਹੈ ਵੀ ਕੇਜਰੀਵਾਲ ਨੂੰ ਕਦੇ ਖੰਘ ਨਹੀਂ ਸੀ ਹੋਈ ਹੋਏ, ਐਵੇਂ ਗਲ 'ਚ ਮਫਲਰ ਪਾ ਕੇ ਖੰਘਦਾ ਰਿਹਾ। ਤੁਸੀਂ ਉਸੇ ਖੰਘ ਤੇ ਹੀ ਡੁੱਲ ਗਏ ਹੋਏ ਵੀ ਬੰਦਾ ਬਿਮਾਰ ਆ ਸ਼ਾਇਦ। ਬਸ ਇੱਥੇ ਹੀ ਧੋਖਾ ਖਾਈਆਂ ਮਾਹੀਆ ਵੇ ਮੈਂ ਲੌਂਗ ਗਵਾਈ, ਬਸ ਇੱਥੇ ਹੀ ਧੋਖਾ ਖਾਈਆਂ। ਅਸੀਂ ਜੁਝਾਰੂ ਲੋਕ, ਅਸੀਂ ਉਹ ਲੋਕ ਆ ਕਹਿੰਦੇ ਨੇ ਤੇ ਮੈਂ ਮੰਨਦਾ ਵੀ ਆ, ਕਿਉਂਕਿ ਮੈਂ ਹੋ ਸਕਦਾ ਕੁਝ ਲੋਕ ਸਿੱਕਾ ਇੱਕ ਪਾਸਿਓਂ ਦੇਖਦੇ ਹੋਣ, ਮੈਂ ਦੂਜੇ ਪਾਸਿਓਂ ਦੇਖਦਾ, ਕਿਉਂਕਿ ਬਹੁਤ ਇਤਿਹਾਸਕਾਰਾਂ ਨੇ ਲਿਖਿਆ ਕਿ ਜਿੱਤਿਆ ਪੋਰਸ ਸੀ। ਜੇ ਸਿਕੰਦਰ ਜਿੱਤਿਆ ਹੁੰਦਾ ਤਾਂ ਯੂਨਾਨ ਤੋਂ ਚੱਲ ਕੇ ਭਾਰਤ ਦੀਆਂ ਸਰਹੱਦਾਂ 'ਚ ਪੰਜਾਬ 'ਚ ਵੜ ਕੇ ਜਿੱਤ ਕੇ ਅੱਗੇ ਜਾਂਦਾ, ਪੁੱਠਾ ਨਾ ਮੁੜਦਾ। ਹਾਰਿਆ ਸੀ ਉਹ, ਜਿੱਤਿਆ ਪੋਰਸ ਸੀ ਓਏ, ਸਿਕੰਦਰ ਹਾਰਿਆ ਸੀ। ਉਹ ਲਿਖ ਗਿਆ ਕਿ ਮੈਂ ਲਿਖੂ ਇਹ ਕਿ ਮੈਂ ਜਿੱਤਿਆ ਸੀ ਪਰ ਮੁੜ ਜਾਂਦਾ, ਕਦੋਂ ਚੱਲ ਮੁੜ ਹੀ ਜਾ, ਕਿਉਂਕਿ ਪੰਜਾਬੀ ਦਰਿਆ ਦਿਲ ਹੁੰਦੇ ਨੇ, ਪੋਰਸ ਪੰਜਾਬੀ ਸੀ। ਅਸੀਂ ਉਹ ਲੋਕ ਆ, ਅਸੀਂ ਹਰ ਧਾੜਵੀ ਦੇ ਮੂਹਰੇ ਹਿੱਕ ਡਾਹ ਕੇ ਖੜੇ ਆ, ਪਰ ਅਫਸੋਸ ਅਸੀਂ ਬਹੁਤ ਭੋਲੇ ਲੋਕ ਆ, ਅਸੀਂ ਜਜ਼ਬਾਤੀ ਆ, ਸਾਡੇ ਜਜ਼ਬਾਤਾਂ ਨਾਲ ਖੇਡ ਗਏ ਓਏ, ਬਦਲਾਅ ਦੇ ਨਾਂ ਤੇ ਪਤਾ ਨਹੀਂ ਕੀ ਕੁਛ ਕਰਾ ਗਏ। ਬਹੁਤ ਲੋਕ ਹੋਣਗੇ ਸਾਡੇ ਚੋਂ ਵੀ ਜਿਨ੍ਹਾਂ ਨੇ ਪੰਡ ਦੀਆਂ ਗੱਲਾਂ ਚ ਆ ਗਏ, ਬੱਲੇ ਬੱਲੇ ਬੱਲੇ। ਕੋਈ ਗੱਲ ਨਹੀਂ, ਰੱਬ ਜੋ ਕਰਦਾ ਚੰਗੀਆਂ ਹੀ ਕਰਦਾ, ਪੁੱਠੀਆਂ ਸਿੱਧੀਆਂ ਬੰਦਾ ਹੀ ਕਰਦਾ, ਰੱਬ ਜੋ ਕਰਦਾ ਚੰਗਾ ਹੀ ਕਰਦਾ। ਸੋ ਗਲਤੀ ਸੁਧਾਰਨ ਦੀ ਮੈਂ ਫੇਰ ਗੱਲ ਪੰਜਾਬ ਦੀ ਨਹੀਂ ਕਰ ਰਿਹਾ, ਮੈਂ ਸਰਕਾਰ ਪੰਜਾਬ ਦੀ ਗੱਲ ਨਹੀਂ ਕਰ ਰਿਹਾ, ਪੰਜਾਬ ਦੀਆਂ ਗੱਲਾਂ ਸਤਾਈ ਚ ਕਰਕੇ ਜਾਊਂਗਾ ਤੁਹਾਡੇ ਨਾਲ ਆ ਕੇ। ਹੁਣ ਗੱਲ ਭਾਰਤ ਦੀ ਕਰਨੀ ਆ, ਇੱਕ ਵਾਰ ਫੇਰ ਭਾਰਤ ਦੇ ਭਵਿੱਖ ਦੀ ਗੱਲ ਹੈ, ਤੁਹਾਡੇ ਭਵਿੱਖ ਦੀ, ਤੁਹਾਡੀਆਂ ਆਉਣ ਵਾਲੀਆਂ ਨਸਲਾਂ ਦੇ ਭਵਿੱਖ ਦੀ, ਭਾਰਤ ਦੇ ਨਕਸ਼ੇ ਦੀ, ਦੁਨੀਆ ਦੀ ਪਾਵਰ ਦੀ, ਦੁਨੀਆ 'ਚ ਵਿਕਸਿਤ ਭਾਰਤ ਦੀ ਗੱਲ ਕਰਨ ਵਾਸਤੇ ਤੁਸੀਂ ਇੱਕ ਤਰੀਕ ਨੂੰ ਵੋਟ ਪਾਉਣੀ ਆ। ਜਿਉਂਦੇ ਰਹੋ, ਆਪਦਾ ਖਿਆਲ ਰੱਖਿਓ, ਆਪਣੇ ਪਿਆਰਿਆਂ ਦਾ ਖਿਆਲ ਰੱਖਿਓ। ਮੈਂ ਰੱਬ ਅੱਗੇ ਅਰਦਾਸ ਕਰੂੰਗਾ ਕਿ ਤੁਸੀਂ ਜਿਸ ਇਸ਼ਟ ਨੂੰ ਮੰਨਦੇ ਹੋ, ਰੱਬ ਕਿਰਪਾ ਕਰੇ ਤੁਸੀਂ ਉਸ ਇਸ਼ਟ ਨੂੰ ਸਮਰਪਿਤ ਹੋਵੋ। ਜਿਉਂਦੇ ਵਸਦੇ ਰਹੋ, ਬਹੁਤ ਸਾਰਾ ਸਤਿਕਾਰ ਤੁਹਾਨੂੰ। ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਭਾਰਤ ਮਾਤਾ ਕੀ, ਭਾਰਤ ਮਾਤਾ ਕੀ, ਵੰਦੇ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਜਿਉਂਦੇ ਰਹੋ, ਜਿਉਂਦੇ ਰਹੋ, ਬਹੁਤ ਸਾਰਾ ਸਤਿਕਾਰ।
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।